ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ ਚ ਬਖਸ਼ੀ, ਸਾਰਿਆਂ ਦੀ ਦੁੱਖ ਤਕਲੀਫਾਂ ਕਰੀ ਦੂਰ ਮੇਰੇ ਮਾਲਕ, ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਉਹ ਵੀ ਕਰ ਦਿਓ ਪੂਰੀਆਂ। ਤੇ ਜੀ ਮੰਡ ਵਾਲੇ ਖੇਤ 'ਚ ਪਹੁੰਚੇ ਹੋਏ ਜੀ। ਅਮ ਭਈਏ ਲੱਗ ਗਏ ਆਪਣੇ ਖੇਤ ਦੇ ਵਿੱਚ ਗੰਨਾ ਘੜਨ ਦੇ ਵਾਸਤੇ, ਤੇ ਟਰੈਕਟਰ ਆ ਜਿਹੜਾ ਮੈਂ ਲੈਣ ਵਾਸਤੇ ਅਸੀਂ ਟਰੈਕਟਰ ਖੜਾ ਸੀਗਾ ਇੱਥੇ, ਤੇ ਆਪਣੇ ਮਿੱਤਰ ਪਿਆਰੇ ਨੂੰ ਬੇਨਤੀ ਕਰੀ, ਅਮ ਬਿੰਦਰ ਬਾਈ ਨੂੰ। ਬਿੰਦਰ ਬਾਈ ਕਹਿੰਦਾ ਕੋਈ ਗੱਲ ਨਹੀਂ ਚੱਲਦੇ। ਮੈਂ ਕਿਹਾ ਵੀ ਤੂੰ ਮੋਟਰਸਾਈਕਲ ਘਰ ਨੂੰ ਵਾਪਸ ਲਿਆਈ, ਵੀ ਮੈਂ ਟਰੈਕਟਰ ਲਿਆਉਂਗਾ। ਤਾਂ ਪਹੁੰਚੇ ਹੋਏ ਆ। ਇੱਕ ਤਾਂ ਰੂਟਾਵੀਟਰ ਨੇ ਸਾਨੂੰ ਮਾੜਾ ਜਿਹਾ ਤੰਗ ਕਰ ਲਿਆ, ਤਾਂ ਇਹਦੀ ਆਹ ਫਸ ਗਈ ਤੀ ਵਿੱਚ ਗੈਲੇ, ਘੜੀਸ ਹੋਈ ਜਾਵੇ, ਬਹੁਤ ਔਖਾ ਨਿਕਲੀ ਸਾਡੀ ਇਹ। ਇਹਨੂੰ ਵੀ ਤੇਲ ਤੂਲ ਲਾਉਣੇ ਵਾਲਾ। ਇੱਕ ਇਹਦਾ ਰੂਟਾਵੀਟਰ ਦੇ ਕ੍ਰਾਸ ਵਿੱਚ ਵੀ ਪੰਗਾ ਪੈ ਗਿਆ, ਇਹਨੂੰ ਮੈਂ ਹੁਣੇ ਰੱਖ ਦਵਾਂ ਟਰੈਕਟਰ, ਫਿਰ ਭੁੱਲ ਜਾਣਾ ਬਿੰਦਰਾ, ਠੀਕ ਨਹੀਂ ਫਿਰ। ਲੈ ਇਹ ਵੀ ਠੀਕ ਕਰਾ ਲਿਆਉਂਗਾ ਗਲੇ। ਤੇ ਬਿੰਦਰ ਬਾਈ ਸਾਡਾ ਹੈਲਪ ਲੱਗਿਆ ਵਾ ਕਰਨਾ। ਅਹ ਬਿੰਦਰ ਉੱਪਰ ਵਾਲੇ ਖਾਨੇ ਚ ਪਾ ਲੈਂਦਾ। ਚੱਲ ਚੱਲ ਬਿਲਗਾ ਟਾਈਪ ਬਣ ਕੇ ਇੱਕੋ ਗੱਲ ਹੈ। ਉਹ ਬਈਆਂ ਨੂੰ ਨਾ ਤਾਰਨੇ ਨੂੰ ਸੌਖਾ ਹੋ ਜੂ। ਬਿੰਦਰ ਰੁਕ ਜਾ। ਹਾਂ ਬਿੰਦਰ, ਥੋੜੀ ਜਿਹੀ ਉੱਚੀ ਪਾਉਣੀ ਪੈਣੀ ਹੈ ਇਹ।
ਠੀਕ ਹੈ।
ਹਾਂ, ਉਹ ਫਿਰ ਬਈਆਂ ਨੂੰ ਮਾੜੇ ਜਿਹਾ ਰੋਡ ਰਹੂਗਾ ਪਿੱਛੇ ਨੂੰ ਟਰਾਲੇ ਦਾ।
ਠੀਕ ਹੈ। ਇੱਕ ਨਾ ਜਦ ਤੁਸੀਂ ਰੋਟਾਵੇਟਰ ਪਾਈ ਕਰਦੇ ਆ, ਹੁੱਕ ਨੂੰ ਖੋਲੇ ਨਾ ਕਰੋ, ਇੱਕ ਛੱਡ ਦੇਗਾ ਥੱਲੇ।
ਹੂੰ ਹਾਂ, ਇੱਕ ਨਾ ਘੇਰ ਦਿਆ ਕਰਾਂ। ਇਹ ਵੀ ਗੱਲ ਠੀਕ ਹੈ, ਗੱਲ ਤੇਰੀ ਸੋਲਾਂ ਨੇ।
ਮੈਂ ਤੇ ਤੁਹਾਡੇ ਸਾਹਮਣੇ ਤੁਹਾਡੇ ਟਰਾਲਾ ਉੱਚੀ ਹੁੱਕ ਵਾਲਾ, ਤਾਂ ਤੁਸੀਂ ਉੱਪਰ ਪਾ ਕੇ ਰੱਖਦੇ, ਉਹ ਥੱਲੇ ਪਾਈ ਹੋਈ ਆਪਣੀ ਪਿੰਨ ਕੱਢ ਥੱਲੇ ਛੱਡ ਦੇ।
ਹਾਂ ਹਾਂ ਹਾਂ, ਬਸ ਹਾਂ ਹਾਂ ਬਿਲਗਾ ਹੁਣ ਮੈਂ ਬਣਾ ਲਵਾਂ ਫਿਰ ਬਿਲਗਾ, ਚੱਕ ਦੇਣਾ ਫੱਟੇ ਦਾ ਵੀ ਦੇਖੀ ਜਾਊ।
ਮੈਂ ਇੱਕ ਨਹੀਂ ਛੱਡਦਾ ਹੁਣ। ਹਾਂ,
ਇਹਦਾ ਇਹਦਾ ਹੀ ਬਣਾ ਦਈਏ ਬਿਲਗਾ।
ਨਹੀਂ ਬਣਾ ਲਾ ਜੋ।
ਮੇਰੀ ਗੱਲ ਸੁਣ, ਹੁਣ ਆ ਮੈਨੂੰ ਫਾਲਿਆਂ ਦਾ ਦੱਸੀ ਵੀ ਕਿੱਧਰ ਤੇ ਮਾੜੇ ਆ ਬਿੰਦਰ। ਮੈਨੂੰ ਸਲਾਹ ਦਿੱਤੀ ਤਾਂ ਕਈਆਂ ਨੇ ਸੀ, ਉਹ ਤੂੰ ਵਿੱਚ ਦੇ ਦੇ ਉਹਨਾਂ ਨੂੰ, ਹੈਂ ਉਹ ਆ ਫਲਾਣਾ।
ਹਾਂ
ਮੈਂ ਕਿਹਾ ਵਿੱਚ ਰੱਖ ਦੇ ਦਸ ਹਜ਼ਾਰ ਦੇ ਮਿਲਦੇ ਤੇ ਇਹ ਪੰਜਾਹ ਸੱਠ ਹਜ਼ਾਰ ਦੇ।
ਹਾਂ ਹਾਂ,
ਹੁਣ ਮੇਰਾ ਪੰਦਰਾਂ ਹਜ਼ਾਰ ਚ ਮੈਨੂੰ ਜੋੜ ਲੱਭ ਕੇ ਦਿਖਾਈ ਚ,
ਠੀਕ ਆ।
ਮੈਂ ਤੋਕੇ ਪਾ ਕੇ ਦੇਖ ਲਿਆ ਤੋਕੇ।
ਹਾਂ ਹਾਂ,
ਉਹਨੇ ਵੀ ਬਾਈ ਨੇ ਤਸੱਲੀ ਕਰਾਈ ਆਪਣੇ ਭੈਰੋਂ ਮਾਜਰਾ ਡਾਇਮੰਡ ਵਾਲਿਆਂ ਨੇ।
ਅੱਛਾ, ਮੈਂ ਉਹੀ ਦੇਖਦਾ, ਜੋੜੇ ਦੇਖਦਾ ਤਾ।
ਹਾਂ ਦੇਖ ਜੋੜ, ਦੱਸਾਂ ਕਿੱਥੇ ਜੋੜ?
ਹੂੰ
ਹਾਂ ਇਹ ਜੋੜ
ਹੂੰ, ਆ ਦੇਖੋ ਉਰੇ।
ਲੱਗਿਆ ਨਾ। ਉਹਦੇ ਬਾਅਦ ਇੱਧਰਲੇ ਪਾਸੇ ਇੱਥੇ ਪਿੱਛੇ ਜੋੜ ਹੋਣਾ, ਉਰੇ ਇੱਥੇ ਦੇ ਉਰੇ ਦੇਖਦਾ ਕਿੱਧਰ ਨੂੰ ਆਹ ਲੈ, ਇੱਕ ਉਹਨੇ ਇੱਧਰਲੇ ਪਾਸੇ ਪਾਤਾ ਜੋੜ, ਇੱਕ ਉੱਧਰਲੇ ਪਾਸੇ ਪਾਤਾ, ਮਤਲਬ ਜਗਾੜਮੈਂਟ ਕਰਤਾ।
ਹਾਂ ਹਾਂ, ਇਹ ਹੈ ਉਂਗਲੀ ਕੋਲੇ। ਹਾਂ,
ਜੇ ਇੱਕ ਪਾਸੇ ਹੀ ਪਾਉਂਦੇ ਤਾਂ ਸ਼ਾਇਦ ਕਿਤੇ ਨਾ ਕਿਤੇ ਗੜਬੜ ਹੁੰਦੀ ਕਿਸੇ ਪਾਸੇ ਨੂੰ, ਜਮਾਂ ਵੀ ਪਤਾ ਨੀ ਲੱਗਦਾ।
ਪਤਾ ਹੀ ਲੱਗਦਾ ਜਮਾਂ ਹੀ।
ਇੱਕ ਯਾਰ ਮੈਂ ਕਿਹਾ ਟਰੈਕਟਰ ਨੂੰ ਵੀ ਲੋਡ ਦਾ ਨਹੀਂ ਪਤਾ ਹੈਗਾ, ਇੱਕ ਨੰਬਰ ਚੱਲਦੇ। ਕਿਸੇ ਦਿਨ ਤੂੰ ਵੀ ਆਪਣਾ ਟਰੈਕਟਰ ਮਗਰ ਪਾ ਕੇ ਦੇਖੀ, ਫਿਰ ਪਤਾ ਤਾਂ ਤਾਂ ਹੀ ਲੱਗੂ ਚੀਜ਼ ਦਾ।
ਠੀਕ ਹੈ। ਹਾਂ, ਤਾਂ ਹੀ ਪਤਾ।
ਹੁਣ ਤੂੰ ਮੇਰੀ ਗੱਲ, ਹੁਣ ਮੇਰਾ ਪੰਦਰਾਂ ਹਜ਼ਾਰ ਲੱਗਿਆ ਵਿੱਚੇ ਰੰਗ ਰੋਗਨ ਸਾਰੇ ਆ ਫਾਲੇ ਪਾ ਕੇ ਨਵੇਂ A to Z ਕੰਮ ਦਾ, ਤੇਰਾਂ ਬਣ ਗਏ।
ਠੀਕ ਆ, ਤੇਰਾਂ ਬਣ ਗਏ।
ਨਹੀਂ ਮੈਨੂੰ ਨੌ ਹਜ਼ਾਰ ਦੇ ਰੱਖ ਕੇ ਦਸ ਹਜ਼ਾਰ ਦੇ ਉਹ ਚਾਲੀ ਹਜ਼ਾਰ ਪਾਉਣਾ ਪੈਣਾ ਤਾਂ ਕੋਲ ਤੇ, ਕਿਹੜਾ ਭਲੀ ਮਾਨਸੀ ਕਹਿ ਦਿੰਦਾ ਮੈਨੂੰ।
ਇਹ ਤਾਂ ਹੈ।
ਆਹੀ ਹੁਣ ਮੈਨੂੰ ਹੁੱਕ ਦਾ ਜਿਹੜਾ ਮੈਂ ਆਪਣਾ ਟਰਾਲੇ ਦੀ ਮੈਂ ਵਢਾ ਕੇ ਹੀ ਜਾਂ ਥੱਲੇ ਦੇ ਹੋਰ ਫਿਕਸ ਕਰਵਾ ਦੇਣੀ ਹੈ,
ਠੀਕ ਹੈ, ਉਹਦੇ ਉਹਦੇ ਥੱਲੇ ਹੀ ਮਾ। ਠੀਕ ਹੈ, ਉਹ ਵੀ ਠੀਕ ਹੈ।
ਉਹਦਾ ਥੱਲੇ ਹੀ ਫਿਕਸ ਕਰਾ ਦੇਣਾ ਬਸ ਇੱਕ ਪੁਆਇੰਟ, ਠੀਕ ਨਹੀਂ ਹੈਗਾ। ਉਹ ਇੱਥੇ ਆ ਜਾਣਾ ਫਿਰ ਉਹਨੇ ਉਹ ਹੁੱਕ ਨੇ ਉਹਨੇ। ਚੱਲ ਕੱਢੀ ਇਹਨੂੰ ਉੱਪਰਲੇ ਪਾਸੇ ਲਾਈਏ ਵੀਰ ਬਣ ਕੇ।
ਅੱਜ ਆ ਗਿਆ ਊਂਠ ਪਹਾੜ ਦੇ ਥੱਲੇ।
ਯਾਰ ਮੈਂ ਹਾਕਾ ਮਾਰਦਾ ਸੀ ਵੀ ਗੋਹਾ ਭਰ ਕੇ ਜਦ ਆਈ ਨਹੀਂ ਉੱਪਰ ਤੇ ਕੈਮਰਾ ਚੱਕ ਕੇ ਆ ਗਈ।
ਕਾਹਤੇ? ਪਤਾ ਵੀ ਨਹੀਂ ਲੱਗਦਾ ਵਿੱਕੀ ਜਦ ਗੇਰ ਕੇ ਲੰਘ ਜਾਂਦਾ, ਕੰਮ ਕਰ ਦਿੰਦਾ ਥੱਲੇ ਸਾਰਾ ਹੀ।
ਕਾਹਦੇ ਵਾਸਤੇ? ਮੇਰੀ ਗੱਲ ਮੇਰੀ ਹੁਣ, ਹਾਏ ਮੇਰੇ ਰੱਬਾ ਕਿਆ ਕਰਾਂ। ਦੇਖੋ ਅੱਜ ਉਹ ਚਲੇ ਗਏ, ਅੱਜੇ ਕੰਮ ਛਿੜ ਗਿਆ ਸਾਰੇ।
ਹੂੰ। ਆਇਓ ਆ।
ਪੁਆਇੰਟ ਆ ਦੇਖੀ, ਜ- ਇਹ ਦੇਖ ਅੰਦਰ ਬਈਏ ਆ ਗਏ, ਬਈਆਂ ਵਾਸਤੇ ਟਰੈਕਟਰ ਲੈ ਕੇ ਆਇਆ ਉਹਦੇ ਖੜਾ, ਠੀਕ ਹੈ ਨਾ। ਅਹ ਬਿੰਦਰ ਨੂੰ ਲੈ ਕੇ ਗਿਆ ਨਾਲ ਵੀ ਚੱਲ ਬਈ ਤੂੰ ਵੀਰ ਬਣ ਕੇ ਤੂੰ ਚੱਲ ਨਾਲ ਮੇਰੇ, ਮੈਂ ਮੋਟਰਸਾਈਕਲ ਮੋੜ ਲਈ, ਉਹ ਮੋਟਰਸਾਈਕਲ ਲੈ ਕੇ ਆਇਆ, ਮੈਂ ਟਰੈਕਟਰ ਲੈ ਕੇ ਆਇਆ।
ਹੂੰ।
ਹੁਣ ਮੈਂ ਆਉਂਦੀ ਸਾਰੇ ਮੈਂ ਤੈਨੂੰ ਕਿਹਾ ਤਾਂ ਵੀ ਜੇ ਤੂੰ ਗੋਹਾ ਭਰ ਦੇਵੇਂ ਮੈਂ ਟਰੈਕਟਰ ਧੋਣਾ ਤਾਂ ਵੀ ਮੈਂ, ਕਿਉਂਕਿ ਸਾਰੀਆਂ ਚੀਜ਼ਾਂ ਧੋਤੀਆਂ ਵੀ ਤੂੰ ਮਾੜਾ ਜਿਹਾ ਗੋਹਾ ਭਰ ਦੇ ਮੈਂ ਗੇਰ ਦੇਣਾ ਨਾਲ ਦੀ ਨਾਲ।
ਅੱਛਾ।
ਤੂੰ ਉਹਨੇ ਮੇਰੇ ਤਾਂ ਪਤਾ ਨਹੀਂ ਕਿਆ ਦੁਖਦਾ ਫਲਾਂ ਟਾਈਮ ਕਮਾ, ਚੱਲ ਛੱਡ। ਆ ਕੈਮਰਾ ਕੈਮਰਾ ਚੱਕ ਕੇ ਤੇ ਤੇ ਆ ਹੋ ਗਿਆ, ਅੱਜ ਆ ਗਿਆ ਊਠ ਪਹਾੜ ਦੇ ਥੱਲੇ।
ਆਹੋ ਫਿਰ ਹੁਣ ਆਇਓ ਆ, ਆਇਓ ਆ ਫਿਰ, ਆਇਓ ਆ।
ਹਾਂ, ਕਹਿੰਦੀ ਪਤਾ ਵੀ ਨਹੀਂ ਲੱਗਣ ਦਿੰਦਾ ਵਿੱਕੀ। ਜਿਹੜੇ ਉਹ ਕੰਮ ਜਿਹੜੇ ਯਾਰ ਕੰਮ ਉਲਝਿਆ ਵਾ ਹੁੰਦਾ ਜਦ ਦੀ ਗੱਲ ਹੈ, ਹੁਣ ਵੀ ਪਤਾ ਨਹੀਂ ਲੱਗਣਾ ਹੈਗਾ, ਹੁਣ ਵੀ ਨਹੀਂ ਪਤਾ ਲੱਗਣਾ।
ਆਹੋ ਵੇ ਵਿੱਕੀ ਆਪੇ
ਮੈਂ ਟਰੈਕਟਰ ਲਿਆਇਆ ਉੱਥੇ ਤੇ ਆਹ ਹੁਣ ਮੈਂ ਪੰਦਰਾਂ ਮਿੰਟ ਦੇ ਵਿੱਚ ਆ ਕਰ ਦੇਣਾ। ਮੈਂ ਪਾਣੀ ਮੈਂ ਉਹਨਾਂ ਨੂੰ ਬਾਹਰ ਕੱਢਣ ਲੱਗਿਆ ਪਹਿਲਾਂ ਹੀ ਪਲਾਤਾ, ਟਰੈਕਟਰ ਧੋਣਾ ਬਸ ਮਾੜਾ ਜਿਹਾ ਮੈਂ।
ਕੱਖ ਵੀ ਲਿਆਉਣੇ ਅੱਜ,
ਓਹੋ, ਜਦ ਕੱਖ ਲੈ ਕੇ ਆਉਣੇ ਜਦ ਦੀਆਂ ਗੱਲਾਂ ਕਰੀ।
ਕੱਖ ਵੀ ਲਿਆਉਣੇ।
ਫੇਰ ਸਵੇਰ ਸ਼ੁਰੂ ਹੋਈ ਆ, ਸਵੇਰ ਆ ਇਹ ਦਸ ਵਜੇ, ਦਸ ਨਹੀਂ ਵਜੇ, ਕਿੰਨੇ ਵਜੇ ਟਾਈਮ ਤੇ ਸਾਢੇ ਦਸ ਹੋਏ ਆ, ਅੱਧੇ ਘੰਟੇ ਚ ਕੱਖ ਆ ਜਾਣੇ ਆ।
ਦਸ ਸਾਢੇ ਦਸ ਹੋ ਗਏ ਫੇਰ। ਅੱਜ ਤਾਂ ਕੜਿੱਕੀ ਅੜ ਗਈ।
ਅਰੇ ਨਹੀਂ ਆਈ
ਦੇਖਿਓ ਤੁਸੀਂ ਥੋੜੀ ਕੁ ਦੇਰ ਕਿਆ ਕਰਨਾ, ਐ ਪਿਆ ਐ ਪਿਆ, ਮੈਂ ਕਿੱਥੇ ਵੱਜ ਮਾ, ਐ ਹੋ ਗਿਆ, ਉਹ ਹੋ ਗਿਆ। ਮੈਂ ਤਾਂ ਅੱਜ ਕਿੱਧਰੇ ਲੁਕੇ ਜਾਣਾ।
ਲੁਕ ਜਾਣਾ ਖਾਤੇ ਕਿਉਂ?
ਹਾਂ, ਮੈਨੂੰ ਪਤਾ
ਮੈਂ ਮਾੜਾ ਟਰੈਕਟਰ ਪਹਿਲਾਂ ਮੈਨੂੰ ਟਰੈਕਟਰ ਗਿੱਲਾ ਕਰ ਦਵਾਂ ਤੇ ਨਾ ਉਹ ਹੋ ਜਾਊਗਾ, ਕਿਆ ਕਹਿੰਦੇ ਆਪਣਾ, ਅਹ, ਉੱਗਲ ਜੂਗਾ।
ਜਦ ਬੋਲਣਾ,
ਜਦੋਂ ਮੈਂ ਕਿਹਾ ਗੇੜੇ ਲਾਉਣੇ ਆ, ਮਿੱਟੀ ਜਿਹੀ ਉੱਗਲ ਜੂਗੀ। ਮੈਂ ਗੱਡੀ ਗੁੱਡੀਆਂ ਖਾਲੀ ਵਾਰ ਹੋ ਗਈ, ਟਰੈਕਟਰ ਧੋਣ ਤੇ ਰਹਿ ਗਿਆ ਤਾਂ ਤਾਂ ਅੰਦਰ ਵਾੜਿਆ ਇਹ ਮੈਂ।
ਨਾਲੇ ਖੇਤ ਨੂੰ ਲਿਜਾਣਾ।
ਇਹ ਖੇਤ ਸੁਖਵੀਰ ਕਈ ਦਿਨ ਹੋ ਗਏ ਤੋਂ ਤੈਨੂੰ ਮੈਂ ਉੱਪਰ ਤੇ ਬੈਠਾ ਬੈਠਾ ਦੇਖਦਾ ਤਾਂ ਮੈਂ ਕਿਹਾ ਗੱਡੀ ਤਾਂ ਅਸੀਂ ਦੋ ਤਿੰਨ ਵਾਰ ਧੋ ਲਿਆ, ਵੀ ਟਰੈਕਟਰ ਦਾ ਵਿਚਾਰਾ ਦਾ ਨੰਬਰ ਨਹੀਂ ਲੱਗਦਾ ਹੈਗਾ। ਖੇਤ ਨੂੰ ਤਾਂ ਜਾਣਾ ਉਹਨੇ ਭਲਾ, ਉਹਨੂੰ ਮੈਂ ਗਿੱਲਾ ਹੀ ਕਰ ਦੇਣਾ। ਹਾਲ ਨਹੀਂ ਤਾਂ ਮੈਂ ਮਾਰ ਦੇਣਾ ਬਾਅਦ ਚ।
ਮੌਸਮ ਚੇਂਜ ਹੋ ਗਿਆ ਬਹੁਤ।
ਮੌਸਮ ਗਰਮੀ ਵਾਲਾ ਹੋਣਾ ਹੀ ਹੋਣਾ।
ਹਾਂ,
ਦੇਖੀ ਨਾ ਹੋਈ ਯਾਰ, ਕਿੱਥੇ ਕੁ ਪਹੁੰਚੇ ਹੁਣ ਲੋਕੇ ਹੁਣ ਤੱਕ ਨਹੀਂ
ਹਾਲੇ ਨਹੀਂ ਮੇਰੀ ਹੋਈ ਗੱਲ।
ਕਿਆ?
ਮੈਂ ਕਿਤੇ ਵਿਹਲੀ ਦੀ ਭਾਈਆਂ ਨੂੰ ਰੋਟੀ ਰੋਟੀ ਪਕਾਈ ਹਲੇ।
ਹਾਂ, ਸਭ ਲੈ ਕੇ ਪਾਪਾ ਜੀ ਰੋਟੀ ਚੱਲ ਬਸ ਠੀਕ ਹੈ, ਇਹ ਵੀ ਟੈਨਸ਼ਨ ਖਤਮ ਹੋਈ।
ਆਹੋ ਲੈ ਗਏ।
ਹੁਣ ਮੈਂ ਮੈਨੂੰ ਆਇਆ ਤਾਂ ਮਹਾ ਵੀ ਇਹਨਾਂ ਨੂੰ ਟਾਈਮ ਹੋ ਜਾਣਾ ਵੀ
ਆਹੋ ਮੈਂ
ਹਾਂ।
ਜਨਾਨੀਆਂ ਦੇ ਕੰਮ ਕਿਹੜੇ ਗਿਣਤੀ 'ਚ?
ਕਿਆ ਚੀਜ਼ ਹੈ?
ਜਨਾਨੀਆਂ ਦੇ ਕੰਮ ਕਿਹੜੇ ਗਿਣਤੀ 'ਚ ਆ?
ਨਹੀਂ, ਤੁਸੀਂ ਹੁਣ ਦੋ ਮਿੰਟ ਕੰਮ ਕਰਕੇ ਆਪਣਾ ਆਰਾਮ ਕਰ ਟੀਵੀ।
ਬਸ ਆਹ ਹੀ ਕਹਿਤਾ ਦੋ ਮਿੰਟ।
ਹਾਂ, ਦੋ ਮਿੰਟ ਹੀ ਕੰਮ ਕਰਨਾ ਤੁਸੀਂ।
ਹਾਂ, ਜਿਹੜੇ ਕ- ਕਰਦੀਆਂ ਉਹਨਾਂ ਨੂੰ ਪੁੱਛ ਕੇ ਦੇਖੀਦਾ ਹੁੰਦਾ, ਦੋ ਮਿੰਟ ਨਹੀਂ।
ਹੁਣ ਮੈਂ ਕੀ ਇੱਕ ਇੱਕ ਟੰਗ ਸਿਰੇ ਤੱਕ ਸ਼ਾਮ ਤੱਕ ਮੈਂ ਵਿਹਲਾ ਨਹੀਂ ਹੋ ਸਕਦਾ।
ਮੇਰੀ ਗੱਲ ਸੁਣੋ ਪਹਿਲਾਂ।
ਹਾਂ
ਉਦੋਂ ਨਾ ਅਹ, ਅਹ, ਜੈਸਮੀਨ ਦੇ ਸਹੁਰੇ ਨੇ ਗੱਲ ਬਹੁਤ ਸੋਹਣੀ ਕਹੀ।
ਹਾਂ,
ਕਹਿੰਦਾ ਵੀ ਮੈਂ ਤਾਂ ਦੇਖਦਾ, ਕਹਿੰਦਾ ਜਦ ਮੈਂ ਨਿਆਣੇ ਸਾਂਭਦਾ, ਕਹਿੰਦਾ ਦਿਹਾ- ਦਿਹਾੜੀ ਦੇ ਵਿੱਚ ਨੂੰ ਜਨਾਨੀ ਛੱਤੀ ਵਾਰ ਕਹਿੰਦਾ ਅੰਦਰ ਬਾਹਰ ਹੁੰਦੀ ਆ। ਕਹਿੰਦਾ
ਉਹ ਤਾਂ ਫਿਰ ਬੋਲਾ ਅੰਦਰ ਬਾਹਰ ਤਾਂ ਮੈਨੂੰ ਕਰਨ ਕੋਠੇ ਪਰ ਕभी ਆਹ ਕਮਰੇ ਚ ਨਿਕਲ, ਤੂੰ ਚ ਵੜ ਜਾ।
ਮਤਲਬ ਕਿ ਸਮਾਨ ਚੱਕਣ, ਕਦੇ ਰੱਖਤਾ ਕਦੇ ਚੱਕਤਾ, ਕਹਿੰਦਾ ਇਹਨਾਂ ਚੀਜ਼ਾਂ ਦੀ ਕੋਈ ਗਿਣਤੀ ਹੋ ਨਹੀਂ।
ਅੱਛਾ, ਜਿਹੜਾ ਜਨਾਨੀਆਂ ਦੇ ਹੱਕ 'ਚ ਗੱਲ ਬੋਲੇ ਉਹ ਠੀਕ ਹੈ, ਜਿਹੜਾ ਜਨਾਨੀਆਂ ਨੂੰ ਮਾੜਾ ਕਹੇ ਉਹ ਠੀਕ ਨਹੀਂ ਹੈ।
ਲੈ ਕਾਹਤੇ?
ਹੈਂ,
ਹਾਂ, ਇਹ ਹੱਕ ਦੀ ਕਿਆ ਗੱਲ ਹੈ? ਸੱਚਾਈ ਦੱਸੋ ਬਸ, ਗੱਲ ਖਤਮ ਆ। ਸੱਚਾਈ ਦੱਸੋ, ਹੱਕ ਹੁੱਕ ਦੀ ਗੱਲ ਨਹੀਂ। ਹਾਂ, ਸੱਚਾਈ ਬੋਲੀ ਦੀ ਹੁੰਦੀ ਆ।
ਹੱਕ ਦੀ ਉਹ ਗੱਲ ਹੈ ਫਿਰ।
ਦੇਖਾ ਤੁਸੀਂ ਰੋਟੀ ਖਾ ਲੈਂਦੇ ਜੇ ਪੱਕੀ ਵੀ ਨਾ ਹੁੰਦੀ, ਰਾਤ ਵੱਢਣ ਲੱਗ ਜਾਣਾ ਤਾਂ ਕਿਹੜਾ ਟਾਈਮ ਹੋ ਗਿਆ, ਕਿਆ ਕਰਦੇ ਤੁਸੀਂ ਭਲਾ ਨਾਮ ਕਾ ਤਿਮਕਾ।
ਮੇਰੀ
ਜੇ ਤਾਂ ਸਿੰਬਰ ਲਾਜੋ ਪਤਾ ਕਿਆ ਕਹੋਗੇ? ਲੈ ਕਿਆ ਦੋ ਲੋਟੀਆਂ ਪਕਾ ਲਈਆਂ, ਚਿੰਬਰ ਲਿਆ ਬਾਅਦ ਵੀ ਥੋੜੇ ਕੱਪੜੇ ਧੋਣੇ, ਭਾਂਡਾ ਠੀਕਰ ਚੱਕਣਾ, ਚਾਹ ਪਾਣੀ, ਅਹ ਬਾਸੀ ਰੋਟੀ ਨਹੀਂ ਖਾ ਸਕਦੇ ਤੁਸੀਂ। ਅਜੇ ਵਿੱਕੀ ਦਾ ਖਾ ਵੀ ਲੈਂਦਾ।
ਉਹ ਜਾਣ ਦਾ ਕਰਾ ਵਾਹਿਗੁਰੂ ਸਤਨਾਮ।
ਹਾਂ, ਕਹਿੰਦੇ ਨੇ ਪਕਾਉਣ ਦੀ ਮਾਰੀ।
ਅੱਛਾ, ਮੈਂ ਦੇਖਣਾ ਨਹੀਂ ਚਾਹੁੰਦਾ ਸਿੱਧੀ ਬਸ, ਮੈਂ ਨਹੀਂ ਦੇਖਣਾ ਚਾਹੁੰਦਾ ਅੱਜ ਕੈਮਰਾਮੈਨ ਤੂੰ ਹੈ।
ਮੈਂ ਪਤਾ ਹੈ, ਪਤਾ ਕਿਆ ਕਹੋਗੇ?
ਹਾਂ,
ਪਕਾਉਣ ਦੀ ਮਾਰੀ ਮੈਨੂੰ ਕਿਆ ਲਵਾ ਲਾ ਰੋਗ ਬਾਈ। ਮੈਂ ਬਹੁਤ ਵਾਰ ਸੋਚਿਆ ਵੀ ਇਹਨਾਂ ਜੋਗੀ ਬਈ ਬਾਸੀ ਰੋਟੀ ਚਾਹੀਦੀ ਆ ਬਈ, ਬਹੁਤ ਉਹ ਹੈ, ਪਰ ਨਾ
ਕਿਆ ਉਹ ਬਹੁਤ ਹੋ ਗਿਆ ਇਹ।
ਵੀ ਦੁੱਖਾਂ ਦਾ ਅੰਤ।
ਹਾਂ, ਤੂੰ ਕਿਆ?
ਹਾਂ, ਬਾਸੀ ਰੋਟੀ ਖਾਣ ਦੇ ਨਾਲ ਬਹੁਤ ਫਾਇਦੇ ਆ ਸਰੀਰ ਦੇ ਵਿੱਚ, ਪਰ ਤੁਹਾਨੂੰ ਆਏ ਲੱਗਣ ਲੱਗ ਜਾਂਦਾ ਵੀ ਪਕਾਉਣ ਦੀ ਮਾਰੀ ਵੀ ਗਾਹ ਬਾਸੀਆਂ ਉਹੀ ਬਿਨਾਂ ਪਕਾਈ ਤੇ ਹੀ ਬਣ ਗਈਆਂ।
ਚੰਗਾ ਜੀ, ਟਾਟਾ ਜੀ, ਟਾਟਾ ਜੀ, ਟਾਟਾ ਟਾਟਾ ਜੀ।
ਗੁੱਸਾ ਬਹੁਤ ਚੜਦਾ ਮੈਨੂੰ।
ਜੀ ਇਧਰ ਕਰਤਾ ਰੜਕਾ ਰੁੜਕਾ ਮਾਰ ਕੇ ਸਾਰੀ ਸਫਾਈ, ਤੇ ਟਰੈਕਟਰ ਵੀ ਕਪੜਾ ਮਾਰ ਕੇ ਐਨ ਬੋਡੀ ਬੋਡੀ ਦੇ ਉੱਪਰ ਤੇ ਐਨ ਚਮਕਾਤਾ, ਤੇ ਟੈਟੂ ਜੇ ਕਰਤੇ ਸਾਫ। ਕੁਝ ਇੱਧਰ ਪਿਆ ਇਹ, ਤੇ ਬਾਕੀ ਨੇ ਹੁਣ ਗੋਹੇ ਗਾਹੇ ਦੇ ਵਿੱਚ ਲਿਬੜ ਲਿਬੜਨਾ ਵੀ ਹੈਗਾ। ਤਸੱਲੀ ਗੱਲ ਜਾਣੀ ਉਹ ਨਹੀਂ ਕਮਾਇਆ ਮੈਂ, ਜਿਹੜਾ ਮਤਲਬ ਉਹ ਕਰਨਾ ਸੀਗਾ ਸਰਫ ਸੁਰਫ ਜਾਂ ਮਾਰਨਾ ਤਾਂ ਉਹ ਬਾਅਦ ਵਿੱਚ ਧੋ ਦੂੰਗਾ ਫਿਰ ਸਰਫ ਗੱਲ। ਉਹ ਚੱਲ ਲੱਗ ਗਿਆ ਦੇਖਣ ਨੂੰ, ਮਿੱਟੀ ਜਿਹੀ ਜੰਮੀ ਹੋਈ ਖਾਹੀ ਸੀ ਨਾ ਉੱਪਰ, ਠੀਕ ਹੋ ਗਿਆ ਕੰਮ। ਚਲੋ ਹੁਣ ਦੇਖਦਾ ਏ ਬਈਆਂ ਨੂੰ ਮਿਲ ਕੇ ਉੱਥੇ ਵੀ ਕਿੰਨੇ ਟਾਈਮ ਤੱਕ ਟਰਾਲਾ ਭਰਨਾ ਉਹਨਾਂ ਨੇ ਰੇਹ ਦਾ, ਵੀ ਬੀਜ ਘਟਣ ਲੱਗੇ ਵੀ ਉੱਥੇ ਜਾ ਕੇ ਆਵਾਂ ਇੱਕ ਵਾਰ। ਲਓ ਜੀ, ਗੰਨੇ ਦੀ ਕਢਾਈ ਜੀ ਸ਼ੁਰੂ ਹੋ ਗਈ ਸੀਗੀ, ਜਿਹੜਾ ਬੀਜ ਬੀਜਣਾ ਆਪਾਂ ਨੇ ਉੱਥੇ। ਦੱਸਿਆ ਸਰਦਾਰ ਨੇ ਕਿੰਨੀ ਜਗ੍ਹਾ ਤੇ?
हाँ,
सरदार बोला आधा किला।
आधा किला दो बीघे के करीब है। चलो पता चल जाएगा वहाँ पे, बच जाएगा फिर और बीजना, किला पूरा करना है। थोड़े अभी कणक को काट रहे हैं ना। हम्म तो जैसे कि ये वाला ग्राउंड है ना यार, इस इसमें नहीं निकलेगा वो,
किसमें?
इसमें से इसमें से नहीं निकलेगा वो, फिर खराब होगा ये।
ए ये चूहा वाले कटल का नहीं है।
हम्म
अरे हे देखे
वो ये
थोड़ा वो कर लिया करो देख कर, आंख ना मरे बस, बात और कुछ नहीं है। हम्म, जैसे ये वाला लंबा है, इसमें से यहाँ तो आंख है, इसके आगे थोड़ा ना आंख है। इसको ये यहाँ से काट देते तो जानवर तो खा लेते, पर वहाँ पे तो खराब ही होगा पड़ा पड़ा उसमें। अरे सरदार साथ ही साथ ढो रहा है इसको, हाँ सीधा घर में। चलो बढ़िया, जो भी होगा। हाँ कैसा?
ठीक है जी।
ठीक है चाहिए भाई, ठीक ही चाहिए। ਕਿੰਨੀ ਭਰੀ ਕਰਨੀ ਹੈ?
आधा किला में चालीस पड़ी पड़ी।
ਹਾਂ, ਚਾਲੀ ਕੁ ਭਰੀ ਹੋਣੀ। ਕਿੰਨੀਆਂ ਹੋ ਗਈਆਂ? ਦੋ, ਪੰਜ, ਦਸ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਹੋ ਗਈਆਂ। ਹਾਂ, ਅੱਧੀ ਹੋ ਗਈ। ਫਿਰ ਕਿੰਨੇ ਟਾਈਮ ਤੱਕ ਚਾਹੀਦਾ ਤੈਨੂੰ ਟਰੈਕਟਰ ਟਰਾਲਾ? ਮੇਰਾ ਰੈਡੀ ਹੈ, ਟਰੈਕਟਰ ਟਰਾਲਾ ਦੋਹੇ ਚੀਜ਼ਾਂ ਰੈਡੀ ਆ। ਹੈਂ ਹੈਂ किसको?
रेड़ी पर लोड करूँगा, रेड़ी पे इसको टलारा पर लोड करूँगा ना।
क्यों ट्राला पर ले जाऊंगा?
ठीक है, तो फिर वो थे।
सुन मेरी बात, मेरी बात सुन।
हाँ,
एक टलाड़ा ना अपना यहाँ से गांव से भर ले जाते हैं गोहे का। इसको इसको ना फिर ऐसा ही करेंगे ना, आ, देख लेंगे। मेरे को एक ट्रैक्टर और मिला तो जहाँ जहाँ उतारना सीधा वहीं वहीं उतार देंगे इसको।
वही तो मैं भी कहता।
इसको लास्ट में लो, लोड कर ले जाएंगे। यहाँ से जाते हुए एक रे का ट्राला भर ले जाते हैं, है ना।
ये यहाँ पर लोड करूँगा।
ए, एक इधर से लोड करना, बाकी वहीं पे है, है ना?
चलो
ठीक रहेगा। पानी पुनी है आपके पास?
पानी ले आइए।
चल ठीक है, मैं सरदार को भी बोल दूंगा, अगर है पानी तो ठीक ही है। खा लिया खाना? खा लिया? चलो बढ़िया, खाना खाना जरूरी है सबसे पहले।
हाँ जी।
इस बार ना गन्ना सभी का गिर गया, सभी के चूहे ने बड़ा मजा लिया, बहुत मजा लूटा चूहे ने।
हाँ, सभी का।
भगवान देखता है भाई, गणेश भाई भी देखता है सभी को भगवान। हाँ कहाँ जाएगा, पक्की बात है, सही में। हम तुम तो इधर उधर चले जाएंगे कि इस इस जिले को छोड़ के किसी और जिले में चले जाएंगे, वो कहाँ जाएगा, पक्की बात है भाई। चलो जो भगवान ने देना वही देना है। ਚਲੋ ਜੀ, ਹੁਣ ਦੇਖਦੇ ਹਾਂ ਦੁਬਾਰੇ ਕਿਆ ਬਣਦਾ ਪ੍ਰੋਗਰਾਮ ਅੱਗੇ। ਆ ਤੇਰਾ ਭਲਾ ਹੋ ਜੇ, ਕਰਤਾ ਸਾਰਾ ਹੀ ਕੰਮ ਖਰਾਬ ਓਏ, ਕਰਤਾ ਉਹੀ ਕੰਮ ਜਿਹਤੋਂ ਮੈਂ ਡਰਦਾ ਸੀ।
ਚੱਲ ਕੋਈ ਗੱਲ ਨਹੀਂ, ਬਣਾ ਕੇ। ਇਹ ਟੁੱਟ ਗਿਆ ਸੀਗਾ ਜੀ, ਤੇ ਫਿਰ ਇਹ ਹੁਣ ਮੈਂ ਕਿਹਾ ਸੈੱਟ ਕਰਵਾ ਲਈਏ ਇਹਨੂੰ। ਇੱਥੇ ਰੌਲਾ ਰੱਪਾ ਹੀ ਬਹੁਤ ਪੈਂਦਾ। ਆਏ ਮਾਰਤਾ ਓਏ ਗਰੀਬ, ਮਾਰਤਾ ਗਰੀਬ।
ਯਾਰ ਮਿਸਤਰੀ ਦੇ ਮੂਹਰੇ ਹੋ ਕੇ ਬੈਠਣਾ, ਵੱਜਣਾ ਹੀ ਹੈ ਕੁਛ।
ਚੱਲ ਠੀਕ ਆ, ਕੋਈ ਨਹੀਂ। ਅੱਜ ਦਿਨ ਤੇਰਾ, ਕਿਸੇ ਦਿਨ ਮੇਰਾ ਵੀ ਆਊਗਾ।
ਮੂਹਰੇ ਹੋ ਕੇ ਬੈਠਣਾ, ਵੱਜਣਾ ਹੀ ਹੈ।
ਅੱਜ ਦਿਨ ਤੇਰਾ ਕਾਕਿਆ, ਕੱਲ੍ਹ ਨੂੰ ਮੇਰਾ ਵੀ ਹੋਣਾ।
ਮਿਸਤਰੀ ਦੇ ਦੂਰ, ਮਿਸਤਰੀ ਦੇ ਦੂਰ ਬੈਠੀ ਦਾ ਹੁੰਦਾ।
ਅੱਜ ਦਿਨ ਤੇਰਾ, ਕੱਲ੍ਹ ਨੂੰ ਮੇਰਾ ਵੀ ਆਉਣਾ।
ਪਤਾ ਨਹੀਂ ਕਿੱਧਰ ਨੂੰ ਮਿਸਤਰੀ ਨੇ ਬੰਦੂਕ ਚਲਾਣੀ। ਅੱਛਾ,
ਮਿੱਟੀ ਮੁੱਟੀ ਸਾਫ਼ ਕਰਦੇ ਨੇ ਹੁਣ। ਪ- ਪਹਿਲਾਂ ਚੰਗਾ ਸਾਫ਼ ਸੁਥਰਾ ਤਾਂ ਉੱਪਰ ਤੇ
ਮਿੱਟੀ 'ਚ ਚੱਲਣਾ ਇਹਨੇ ਕਿਤੇ ਉੱਥੇ ਚੱਲਣਾ ਤੇ ਉਹੀ ਕਹਿੰਦਾ ਮੈਂ।
ਬੰਦਾ ਹੀ ਇਨਸਾਨ ਹੈ, ਮਿੱਟੀ ਆ।
ਇਹ ਇਹਦਾ ਉਹ ਰੱਖੇ ਕਰੋ ਖਿਆਲ ਮਾੜਾ ਜਿਹਾ, ਨਿੱਪਲ ਵਾਲਾ।
ਇਹ ਤਾਂ ਕਪਲੀਨ ਹੀ ਖਰਾਬ ਹੈ ਜੀ, ਇਹਨਾਂ ਦੀ ਕਪਲੀਨ ਪੈਣੇ ਵਾਲੀ
ਹਾਂਜੀ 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 ਹਾਂਜੀ।
ਇ- ਇੱਧਰਲੇ ਪਾਸੇ ਨੂੰ ਪਾਉਣਾ, ਦੂਏ ਦੂਏ ਪਾਸੇ ਨੂੰ ਪਊਗੀ।
ਹੈ। ਇਹਦਾ ਕੋਈ ਰੌਲਾ ਨਹੀਂ ਜਦੋਂ
ਨਹੀਂ ਪੈਂਦਾ ਫਰਕ।
ਉਹ ਮਿੱਟੀ ਬਚਾ ਲੈ ਮਿੱਟੀ,
ਉਹ ਮਿੱਟੀ ਉਹ ਪੈਣੀ ਹੈ ਬਾਪੂ ਨੇ।
ਇਹ ਨਹੀਂ ਹਟਦਾ।
ਉਹ ਮਿੱਟੀ 'ਚ ਰਹਿਣਾ, ਮਿੱਟੀ ਉਹ ਪੈਣੀ ਹੈ। ਚੱਲ ਹੋ ਗਿਆ ਬਟ ਇਹ ਤੇਰੀ ਕਪਲੀਨ ਨਵੀਂ ਪੈਣ ਵਾਲੀ। ਅੱਛਾ ਹਾਂ, ਦੋਹੇ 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 ਆ ਘਸ ਗਈਆਂ ਵੀਰੇ।
ਸਾਰੀ ਹੋਏ ਹੈ ਨਾ ਕਿ ਸੱਟ ਮਾਰ ਕੇ ਸਾਲੇ ਨੂੰ ਅੰਦਰ ਨੂੰ ਵਿੰਗੀ ਨਹੀਂ ਕਰਦਾ ਤੂੰ।
ਨਹੀਂ, ਆ ਘਸ ਗਈਆਂ ਤੇ ਲੋਕ ਨਹੀਂ ਰਹਿੰਦੇ, ਤਾਂ ਹੀ ਆਹ ਡੱਬੀਆਂ ਠੱਕ ਠੱਕ ਕਰੀ ਜਾਂਦੀਆਂ।
ਚੱਲ ਠੀਕ ਆ, ਹੁਣ ਸਾਲ ਡੇਢ ਸਾਲ ਚੱਲ ਜਾਂਦਾ, ਹੋਰ ਕੀ ਚਾਹੀਦਾ ਯਾਰ। ਤੇ ਹੁਣ ਪੱਕਾ ਹੀ ਤੂੰ ਕਹਿੰਦਾ ਸਾਰੀ ਉਮਰ ਚੱਲੀ ਜਾਵੇ। ਰੁਪਈਏ ਤੇਰੇ ਵੀ ਵੀਹ ਬਣਨੇ ਚਾਹੀਦੇ ਆ, ਵੀਹ ਪੰਜਾਹ ਉਹਨੇ ਵੀ ਕਮਾਉਣੇ ਆ।
ਸੰਦਾ ਵਧੀਆ ਸੰਦਾ ਵਧੀਆ। ਉਹ ਬਾਈ ਤਾਂ ਕਹਿੰਦੇ ਜਾਂਦਾ ਹੀ ਆ ਜੀ।
ਹਾਂ, ਤੂੰ ਤਾਂ ਮੈਨੂੰ ਪਤਾ ਹੀ ਹੈ, ਤੂੰ ਤਾਂ ਹਾਂ ਹੀ ਕਹਿਣਾ ਸਰਪੰਚ ਸਾਹਿਬ।
ਜਿੰਨਾ ਮਰਜੀ ਆ ਜਾ ਬਾਈ।
ਇਹ ਸਰਪੰਚ ਤਾਂ ਹੋਰ ਤਰ੍ਹਾਂ ਦਾ ਬੰਦਾ ਹੈ, ਜਾਂਦਾ ਹੀ ਆ ਜੀ ਕਹਿੰਦਾ।
ਬਾਬਾ ਜੀ ਆ ਜੀ।
ਲੈ, ਗੱਲਾਂ ਦੇਖੋ, ਇਹ ਥੋੜੇ ਰੋਂਡੀ ਵੜਦਾ ਇਹ।
ਤੂੰ ਹੀ ਕਿਹਾ, ਕਹਿੰਦਾ ਵੀ ਆਉਣਾ ਫੇਰ। ਮੈਂ ਕਿਹਾ ਭਾਈ ਆਉਂਦਾ ਹੀ।
ਪੈਕ ਪਵਾ ਲੈਂਦੇ ਕਿ ਕਿੰਨੇ ਕੁ ਦਾ ਆਊਗਾ ਬਾਈ ਜਗਾੜ ਜਾ ਆਹ, ਜੇ ਦੋਹੇ ਆਪਾਂ ਲੈ ਕੇ ਆਈ ਪਏ ਇਹਦੇ ਕਿਸੇ ਤੇ?
ਛੇ ਸੌ ਰੁਪਏ ਦੀ ਇੱਕ ਆ।
ਇੱਕ ਆ ਛੇ ਸੌ ਦੀ ਹੈ ਨਾ। ਜੇ ਪੂਰੀ ਇਹ ਮ, ਛਾਪਟੇ ਚਾਹੀਦੀ ਹੋਵੇ ਆਪਾਂ ਨੂੰ?
ਪੱਚੀ ਸੌ ਦੀ ਵੀ ਆਉਂਦੀ, ਚਾਰ ਹਜ਼ਾਰ ਦੀ ਵੀ ਆਉਂਦੀ ਹੈ।
ਦੋਨੇ ਪਾਸੇ ਵਾਲੀ ਹੈ ਨਾ ਜੀ?
ਪੰਜ ਸੱਤ ਹਜ਼ਾਰ ਦੀ ਵੀ ਛਾਪੜਾ ਜੀ।
ਹਾਂ, ਉਹਨਾਂ ਨੂੰ ਪੁੱਛਿਆ ਤਾਂ ਮੈਂ ਸੂਰਮੇ ਨੂੰ, ਚਮਕੌਰ ਸਾਹਿਬ, ਉਹ ਕਹਿੰਦਾ ਇੱਕ ਪੱਚੀ ਸੌ ਦੀ, ਇੱਕ
ਹੂੰ ਹੂੰ ਹੂੰ, ਹੂੰ।
ਲੈ ਤੇਰਾ ਗੁੜ ਹੋਇਆ ਮਿੱਠਾ।
ਸਸਤੀ ਵੀ ਹੈ, ਇੱਕ ਪੱਚੀ ਸੌ ਦੀ, ਕੁਛ ਲਾ ਦਿਓ।
ਚਲ ਠੀਕ ਆ ਬਸ।
ਅੱਧਾ ਹੋਰ
ਇੰਨਾ ਕੈੜਾ ਕਾਤੇ ਬਾਬੇ ਯਾਰ ਇਹ?
ਆ ਦੇਖ, ਆ ਉੱਚਾ ਨੀਵਾਂ ਆ ਸਿੱਧਾ
ਆ ਪਾਰੀ ਦੇ ਨਾਲ ਸਾਡਾ ਇਹਦਾ ਫਰੇਮ ਉੱਚਾ ਹੈ।
ਯਾਰ ਕਮਾਲ ਹੋ ਗਏ, ਪਹਿਲਾਂ ਵੀ ਤਾਂ ਚੱਲਦਾ ਹੀ ਤਾਂ ਯਾਰ।
ਚੱਲਦਾ ਨਾ ਇੱਕਣੀ ਹੈ ਵੀਰੇ। ਆ ਦੇਖ, ਟੇਢਾ ਹੈ ਨਾ ਕਪਲੀਨ, ਤੇਰਾ ਮੂੰਹ ਖੁੱਲਿਆ ਵਾ ਇਹ। ਹੁਣ ਜੇ ਮੈਂ ਸੱਟ ਮਾਰਦੀ ਟੁੱਟ ਜਾਣਾ ਬਸ, ਹੋਰ ਗੱਲ ਕੁਝ ਨਹੀਂ ਹੈਗੀ। ਇੱਥੇ ਮਾਰ ਦਵਾਂ ਸੱਟ, ਇਹਦਾ ਰੌਲਾ ਹੋ ਜਾਣਾ।
ਸਾਈਡ ਦੇਖ, ਹਾਂ ਬਸ ਮਾਰ ਲਾ, ਕੀ ਨਾ ਟੁੱਟ ਜਾਣਾ, ਐਵੇਂ ਟੁੱਟ ਜਾਣਾ ਧੱਕੇ ਗਲੇ ਬੋਦਾ ਕਿਤੇ ਕੰਮ ਹੈ।
ਟੁੱਟ ਗਿਆ ਵੀ ਟੁੱਟ ਗਿਆ, ਦੇਖੀ ਜਾਉਂਗੇ ਜਾਂ ਹੋ ਗਿਆ ਕੰਮ ਜਦ ਹੱਥ ਕਾ ਫੁੱਲ ਹੋਣਾ।
ਕੁੱਲੀਆਂ ਜਿੱਦਾਂ ਕਣਕ ਵਾਲੇ ਨੂੰ ਲੱਗੀਆਂ ਵੇ ਨਾ ਦੋ ਚੱਕੀ ਪਰ,
ਬਹੁਤ
ਕੁਛ ਹੋਰੇ ਕਰਦਾ ਤੂੰ।
ਉਹਦੀ ਵੀ ਸਰੋਂ ਦੇ ਵਾਲੇ ਉੱਤੇ ਦੋ ਕੁੱਲੀਆਂ ਜਿਹੀਆਂ ਲਾ ਦਿਓ ਉਹ ਪਾਰੀ ਆਹ ਦੇਖੋ।
ਬਹੁਤ ਵਿੰਗਾ ਹੈ, ਬਹੁਤ ਵਿੰਗਾ ਹੈ।
ਤੁਹਾਡੇ ਵਾਲੇ ਨੂੰ ਤੁਹਾਡੇ ਵਾਲੇ ਲਾਉਣੀ ਹੈ।
ਹਾਂ,
ਹੂੰ।
ਆਹੋ।
ਬਣਦੀ ਗੱਲ ਕੁਛ
ਹੋਇਆ ਤਾਂ ਹੈ ਕੁਛ,
ਪੈਂਦਾ ਫਰਕ ਹੈ।
ਇਹਦਾ ਕੋਈ ਰੌਲਾ ਨਹੀਂ ਹੈਗਾ, ਤਾਂ ਹੋ ਜਾਣਾ।
ਫਿਰ ਇਹਨੇ ਇਹਨੇ ਗਰਮ ਗਰਮ ਹੋ ਕੇ ਇਹਨੇ ਫੂਕ ਹੋ ਜਾਣਾ ਜਦ ਯਾਰ ਇਹਨੇ।
ਇਹਨੇ ਕਾਹਤੇ ਲੈ ਹੋ ਗਿਆ ਤੇਰਾ ਇੰਨੇ ਜਿਹਾ ਫਰਕ ਪੈ ਗਿਆ।
ਹਾਂ ਹਾਂ ਕਾਹਤੇ ਨਹੀਂ ਘੁੰਮਦਾ?
ਲੈ ਮਿਸਤਰੀ ਹੁੰਦੇ ਸੀ, ਐਂ ਦੱਸ ਦਿੰਦੇ ਵੀ ਕਿਆ ਨੁਕਸ ਹੈ ਚ।
ਬਾ ਠੀਕ ਹੈ, ਤੂੰ ਮਿਸਤਰੀ ਹੈ ਨਾ, ਉਹ ਮੈਨੂੰ ਪਤਾ ਤੇਰਾ ਕਿਆ ਨੁਕਸਾ। ਤੈਨੂੰ ਜੇ ਤੇ ਮਾਲਕ ਕੋਲ ਨਾ ਨਾ ਬੈਠਾ ਹੋਵੇ, ਪਤਾ ਨਹੀਂ ਤਾਂ ਕਿਆ ਕਰ ਦੇਣਾ ਤਾਂ।
ਗੂੰਗੇ ਦੇ ਰਾਜਾ ਗੂੰਗੇ ਮਾਂ ਜਾਣਦੀ ਹੁੰਦੀ ਆ, ਫਕੀਰ ਜਾਣ ਦਿੰਦੀ
ਇਹ ਤਾਂ ਮੈਂ ਕੋਲ ਬੈਠ ਕੇ ਕਰਵਾ ਲਿਆ ਜਿਹੜਾ ਕੋਈ ਕਰਵਾ ਲਿਆ।
ਬਾ ਠੀਕ ਆ। ਕਿਆ ਲੇਖਾ
ਸੀਜ਼ਨ ਸ਼ੁਰੂ ਹੋਇਆ ਵਾ ਹੁਣ, ਤੈਨੂੰ ਗੱਲਾਂ ਆਉਂਦੀਆਂ, ਨੋਟ ਆਈ ਜਾਂਦੇ ਤੇਰੀ ਜੇਬ ਦੇ ਵਿੱਚ, ਪਤਾ ਨਹੀਂ ਪਤਾ।
ਤੇਰੇ ਵਰਗੇ ਆਉਂਦੇ ਸਾਰੇ। ਅਲੱਗ ਛੇ ਮਹੀਨੇ ਬਾਅਦ ਲੈ ਲਈ ਫਸਲ ਪਰ ਦੇ।
ਮੈਂ ਤੈਨੂੰ ਕਿੱਦਣ ਛੇ ਮਹੀਨੇ ਟਪਾਇਆ? ਇੱਥੇ ਤਾਂ ਹਿੱਲਦਾ ਨਹੀਂ, ਪਹਿਲਾਂ ਤੇਰੀ ਜੇਬ 'ਚ ਰੁਪਈਏ ਪਾਈਦੇ ਆ ਛੇ ਮਹੀਨੇ।
ਮੈਂ ਤਾਂ ਹੀ ਕਿਹਾ
ਰੁਪਈਏ ਨਹੀਂ, ਸੌ ਦੇ ਨੋਟ ਪਾਈ ਦੇ ਕਹਦੇ।
ਹਾਂ, ਇਹ ਕਹਿੰਦਾ ਤੇਰੇ ਵਰਗੇ ਆਉਂਦੇ ਛੇ ਮਹੀਨੇ ਵਾਲੇ, ਦੱਸ ਮੈਨੂੰ ਦੱਸ ਹੈ ਕਿੱਡੀ ਬੇਇੱਜ਼ਤੀ ਕਰਤੀ ਵਰਲਡ ਦੇ ਵਿੱਚ ਮੇਰੀ।
ਕਿੱਡੀ ਬਲਦੇ ਕਰਤੀ।
ਸਾਰੇ ਜ਼ਿਮੀਦਾਰ ਆਉਂਦੇ ਆ।
ਤੇ ਇੱਕ ਮੈਂ ਸਾਰੇ ਪੈਸੇ ਲਵੇਟ ਦਿੰਦੀ ਆ।
ਆ ਦੇਖ
ਹਾਏ ਹਾਏ ਹਾਏ,
ਇੱਕ ਮੈਂ ਤੇ ਸਾਰੀ ਮੈਂ ਦੱਸ ਉਹ ਫੇ ਹੁਣ
ਸਾਰਾ ਲਿਬੜੇ ਚਾਹੇ ਤੂੰ ਦੇ ਦੇ
ਹਾਂ,
ਓਏ ਨਹੀਂ ਗੱਲ ਆਏ ਨਾ ਕਹਿ, ਤੇਰੇ ਪਰ ਆ ਜਾਣੀ ਆ ਗੱਲ ਹੁਣ ਫਿਰ ਇਹ ਵੀ ਖਮਨੀ ਤੂੰ ਹੀ ਨਹੀਂ ਦੇ ਕੇ ਜਾਂਦਾ ਹੈਗਾ।
ਜ਼ਿਮੀਦਾਰਾਂ ਪਰ ਲਾਤੀ ਉਹਨੇ, ਜ਼ਿਮੀਦਾਰ ਕਹੇ ਤਾਂ ਹੁਣ ਸਾਰੇ।
ਮੈਂ ਤਾਂ ਹੀ ਤਾਂ ਕਹਿ ਦਿੱਤਾ ਤਾਂ ਸਾਰੇ ਜ਼ਿਮੀਂਦਾਰ ਦਾ ਭੱਠੇ ਬਿਠਾਲਤਾ।
ਜਾਂ ਵੀ ਹੁੱਕ ਦਾ ਵੀ ਕਰ ਦਿਓ ਇੱਕ
ਟਾਂਕੇ ਲਾਉਣੇ ਆ ਉਹਨਾਂ ਨੂੰ।
ਕਰ ਦਿੰਦੇ, ਕਰ ਦਿੰਦੇ ਯਾਰ।
ਲਾ ਲਾ ਮਾੜਾ ਜਿਹਾ ਦੇਖ ਕੇ, ਤੈਨੂੰ ਪਤਾ ਤਾਂ ਹੈਗਾ ਇਹਦਾ, ਤੈਨੂੰ ਰਗ ਰਗ ਦਾ ਤੂੰ ਵਾਕਫ, ਕਹਿਣ ਦੀ ਜ਼ਰੂਰਤ ਹੁੰਦੀ ਆ। ਡਾਕਟਰ ਬੰਦੇ ਨੂੰ ਦੇਖ ਕੇ ਦੱਸਦਾ ਵੀ ਅੱਜ ਇੱਕਣਾ ਜੇ ਤੁਰਿਆ ਆਉਂਦਾ ਇਹਨੂੰ ਬੁਖਾਰ ਚੜਿਆ ਵਾ, ਜੇ ਢਿੱਡ ਜੇ ਨੂੰ ਫੜੀ ਆਉਂਦਾ ਵੀ ਤੇ ਦਰਦ ਹੋਇਆ ਵਾ।
ਉਰਲਾ ਦਾ ਕਰਤਾ ਉਰਲੇ ਦਾ ਮੂੰਹ ਖੁੱਲਾ ਵਾ।
ਉਹ ਤੇ
ਜਦ ਦੁਕਾਨ 'ਚ ਬਾਹਰੋਂ ਜਦੋਂ ਦੇਖ ਲੈਂਦੇ ਐ ਕੁਰਸੀ ਦਾ।
ਇਹਨੇ ਗਲ ਜਾਣਾ।
ਸਹੀ ਗੱਲ ਆ।
ਹੁਣ ਦੇ
ਬਾਹਰਲੀ ਸਾਡੇ ਟਾਂਕਾ ਲੱਗਣਾ, ਅੰਦਰ ਤਾਂ ਨਹੀਂ ਲਾਉਣਾ ਹੈ।
ਉਹ ਜਦ ਦੁਬਾਰਾ ਪਾਉਣੀ ਕਿਤੇ।
ਢਿੱਲੀ ਹੋ ਗਈ, ਢਿੱਲੀ ਕਲੀਨ।
ਉਹ ਸਾਰਾ ਘਸ ਗਏ ਨਾ, ਘਸ ਗਏ।
ਚਲੋ ਲਓ ਜੀ, ਟਰਾਲਾ ਭਰ ਕੇ ਰੇਹ ਦਾ ਪਹੁੰਚ ਗਏ ਜੀ ਆਪਾਂ ਖੇਤ ਦੇ ਵਿੱਚ। ਹੁਣ ਇੱਥੇ ਰੇਹ ਗਿਰਾਂਗੇ, ਤਿੰਨ ਚਾਰ ਟਰਾਲੇ ਜਿਹੜੇ ਗਿਰਦੇ ਹੋਏ। ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਚਾਰ ਕੁ ਟਰਾਲੇ ਤਾਂ ਗਿਰੇ ਜਾਣੇ ਹਨਾ?
ਇਹ ਵਿੱਚ ਤਿੰਨ ਹਜ਼ਾਰ ਭਰ ਜਾਣਾ ਤੂੰ
ਹਾਂ, ਤਿੰਨ ਕਿਹੜੇ ਭਰ ਜਾਣਾ। ਚੱਲ ਦੇਖ ਲੈਂਦੇ ਫਿਰ। ਵਿੱਕੀ ਤਾਂ ਕਹਿੰਦਾ ਕਹਿੰਦਾ ਰੱਜ ਕੇ ਪਾ ਦਿਓ, ਕਹਿੰਦਾ ਜੇ ਮਿਲਦਾ ਰਹੇ।
ਹੈਂ?
ਵਿੱਕੀ ਕਹਿੰਦਾ ਰੱਜ ਕੇ ਪਾ ਦਿਓ ਜੇ ਰੇਹ ਮਿਲ ਗਿਆ, ਵੀ ਦੋ ਸਾਲ ਗੰਨਾ ਖੜਨਾ ਹੀ ਹੈ ਫਿਰ।
ਸਸਤਾ ਤਾਂ ਮਿਲਦਾ ਫਿਰ ਕੱਚੇ ਦਾ। ਕੋਈ ਨਹੀਂ ਗਲਿਆ ਹੈਂ?
ਅੱਛਾ, ਇਹਦੇ ਕੋਲ ਤੇ ਦੋ ਟਰਾਲੇ ਹੋ ਜੂਗੇ ਉਹਦੇ ਤੇ? ਦੋ ਟਰਾਲੇ ਹੋ ਜੂਗੇ ਇਹਦੇ ਕੋਲ ਤੇ?
ਦੇਖਣਾ ਪੈਣਾ ਜਾ ਕੇ ਉੱਥੇ ਸਸਤਾ ਪਰ ਕੱਚੇ ਕਹੀਂ ਚਲੇ ਜਾਂਦੇ ਚਲੇ ਤੇ ਇੱਧਰ।
ਹੂੰ, ਚਲ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਪਾ ਦੇਣ ਦੋ, ਪਾ ਦੇਣ ਦੋ।
ਚੌਥ ਚੱਲ।
ਚਲੋ ਯਾਰ ਜੀ, ਥੋੜੇ ਪਿੱਛੇ ਨੂੰ ਗਿਰਾ ਦੇ। ਹਾਂ।